ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, agriculture farming channel ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਆਪ ਜੀ ਨੂੰ ਪਤਾ ਹੈ, ਇਸ ਚੈਨਲ ਦੇ ਉੱਪਰ ਅਸੀਂ ਖੇਤੀਬਾੜੀ ਦੇ ਕਿੱਤੇ ਨਾਲ ਜੁੜੀਆਂ ਵੀਡੀਓ ਜਿਹੜੀਆਂ ਅਪਲੋਡ ਕਰਦੇ ਰਹਿੰਦੇ ਹਾਂ। ਸੋ ਜੋ ਕਿਸਾਨ ਵੀਰ ਨਵੇਂ ਚੈਨਲ ਨਾਲ ਜੁੜਨਾ ਚਾਹੁੰਦੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਨਾਲ ਲੱਗਾ ਜਿਹੜਾ ਬੈਲ ਦਾ ਬਟਨ ਆ ਜ਼ਰੂਰ ਦਬਾ ਲਓ, ਤਾਂ ਕਿ ਤੁਹਾਡੇ ਤੱਕ ਜਿਹੜੀ ਹਰ ਇੱਕ ਵੀਡੀਓ ਆ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਕਿਸਾਨ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਇੱਕ ਰਿਜ਼ਲਟ ਦੇਖਣਾ ਹੈ, ਜਿਹੜੀ ਕਿ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਗੱਲਬਾਤ ਕਰੀ ਸੀਗੀ, ਜਿਹੜੀ ਆਪਾਂ ਫੋਟ ਦੇ ਲਈ, ਕਣਕ ਦੇ ਫਟਾਰੇ ਦੇ ਲਈ ਕਲੀ ਦਾ ਪਾਣੀ, ਜ਼ਿੰਕ, ਜਿਹੜੀ ਮੈਗਨੀਜ਼ ਅਤੇ ਲੋਹਾ ਜਿਹੜੀਆਂ ਮਿਲਾ ਕੇ ਜਿਹੜੀ ਆਪਾਂ ਸਪਰੇਅ ਕਰਨ ਬਾਰੇ ਗੱਲਬਾਤ ਕਰੀ ਸੀਗੀ ਵੀਡੀਓ ਦੇ ਵਿੱਚ। ਅਤੇ ਉਹੀ ਜਿਹੜੀ ਆਪਾਂ ਸਪਰੇਹਾਂ ਇਸ ਕਣਕ ਦੀ ਫਸਲ ਦੇ ਉੱਪਰ ਆਪਾਂ ਜਿਹੜੀਆਂ ਦੋ ਕਰ ਦਿੱਤੀਆਂ ਨੇ ਕਿਸਾਨ ਵੀਰੋ ਹੁਣ ਤੱਕ। ਸੋ ਇਹ ਜਿਵੇਂ ਕਿ ਆਪਾਂ ਨੂੰ ਅੱਜ ਕੱਲ੍ਹ ਸਮੱਸਿਆ ਬਹੁਤ ਆਈ ਸੀਗੀ ਵੀ ਸੁੰਡ ਪੈਣ ਦੇ ਕਾਰਨ ਕਣਕਾਂ ਦੇ ਵਿੱਚ ਜਿਹੜੀਆਂ ਕਣਕਾਂ ਵਿਲੜੀਆਂ ਹੋ ਗਈਆਂ ਸੀ, ਬਹੁਤ ਸਾਰਾ ਜਿਹੜਾ ਲੋਕਾਂ ਦਾ ਨੁਕਸਾਨ ਵੀ ਜਿਹੜਾ ਕਿਸਾਨ ਵੀਰਾਂ ਦਾ ਹੋ ਚੁੱਕਿਆ ਸੀਗਾ। ਇਸ ਵਾਰ ਜਿਹੜਾ ਕਣਕ ਦੇ ਵਿੱਚ ਸੁੰਡ ਜ਼ਿਆਦਾ ਦੇਖਣ ਨੂੰ ਮਿਲਿਆ, ਜ਼ਿਆਦਾ ਜਿਹੜਾ ਖੇਤਾਂ ਦੇ ਵਿੱਚ ਉਹਨੇ ਨੁਕਸਾਨ ਕਰਿਆ, ਜ਼ਿਆਦਾ ਜਿਹੜੀਆਂ ਫਸਲਾਂ ਨੇ ਜਿਹੜੀਆਂ ਤਬਾਹ ਹੋਈਆਂ ਨੇ। ਜਿਵੇਂ ਕਿ ਆਪਾਂ ਕਹਿ ਲਓ ਕਿ ਕੁਦਰਤ ਦੀ ਜਿਹੜੀ ਮਾਰ ਕਿਸਾਨ ਨੂੰ ਜਿਹੜੀ ਝੱਲਣੀ ਪਈ ਹੈ ਇਸ ਵਾਰ, ਉਸੇ ਤਰ੍ਹਾਂ ਹੀ ਆਪਾਂ ਇੱਕ ਗੱਲੋਂ ਕਿਸਾਨ ਵੀਰੋ ਇਹ ਵੀ ਕਹਿ ਸਕਦੇ ਹਾਂ ਕਿ ਜੇ ਕਰਨ ਵਾਲਾ ਰੱਬ ਹੈ ਤਾਂ ਜਿਹੜਾ ਸੰਵਾਰਨ ਵਾਲਾ ਵੀ ਰੱਬ ਹੀ ਹੁੰਦਾ। ਜਿਵੇਂ ਕਿ ਇਸ ਵਾਰ ਜਿਹੜਾ ਹੁਣ ਮੌਸਮ ਰੱਬ ਨੇ ਜਿਹੜਾ ਮੌਸਮ ਦੇ ਵਿੱਚ ਤਬਦੀਲੀ ਕਰੀ ਹੈ ਨਾ, ਉਹ ਵੀ ਕਣਕਾਂ ਦੇ ਲਈ ਜਿਹੜੀ ਬਹੁਤ ਵਧੀਆ ਸਿੱਧ ਹੋਈ ਹੈ। ਸੋ ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਕਿ ਰੱਬ ਦੀ ਮਿਹਰ ਹੋਣੀ ਚਾਹੀਦੀ ਹੈ। ਕੋਈ ਵੀ ਚੀਜ਼ ਹੈ ਜਿਹੜੀ ਉਹਦਾ ਜਿਹੜਾ ਨੁਕਸਾਨ ਦੀ ਪੂਰਤੀ ਹੈ ਜਿਹੜੀ ਉਹ ਹੋ ਸਕਦੀ ਹੈ। ਸੋ ਕਿਸਾਨ ਵੀਰੋ, ਇਹ ਜਿਵੇਂ ਕਿ ਆਪਾਂ ਗੱਲ ਕਰ ਰਹੇ ਸੀ ਇਸ ਕਣਕ ਦੀ ਫਸਲ ਦੇ ਉੱਪਰ ਜਿਹੜੀ ਆਪਾਂ ਕੋਈ ਵੀ ਜਿਹੜਾ ਆਪਾਂ ਲਟਰੋਂ ਪਟਰੋਂ ਦੁਕਾਨਦਾਰਾਂ ਤੋਂ ਜਿਹੜਾ ਆਪਾਂ ਨੂੰ ਪਰੋਸ ਦਿੰਦੇ ਨੇ, ਉਹ ਆਪਾਂ ਲੈ ਕੇ ਬਿਲਕੁਲ ਵੀ ਕਿਸਾਨ ਵੀਰੋ ਨਹੀਂ ਪਾਇਆ। ਸਿੰਪਲ DAP ਦੇ ਨਾਲ ਬਿਜਾਈ ਕਰਕੇ ਜਿਹੜੀ ਇਸ ਕਣਕ ਦੇ ਉੱਪਰ ਆਪਾਂ ਕਲੀ ਦੇ ਪਾਣੀ ਵਾਲੀਆਂ ਵਿੱਚ ਮੈਗਜ਼ੀਨ ਅਤੇ ਜ਼ਿੰਕ ਅਤੇ ਲੋਹਾ ਘਾਟ ਮਿਲਾ ਕੇ ਆਪਾਂ ਜਿਹੜੀਆਂ ਸਪਰੇਹਾਂ ਕਰੀਆਂ ਨੇ ਦੋ ਕਿਸਾਨ ਵੀਰੋ, ਦੋ ਇਹਦੇ ਉੱਪਰ ਜਿਹੜੀਆਂ ਹੋ ਚੁੱਕੀਆਂ ਨੇ। ਇਸ ਤੋਂ ਜ਼ਿਆਦਾ ਕਰਨੀ ਨਾ ਕਰਨੀ ਉਹ ਆਪਣੀ ਆਪਣੀ ਜਿਹੜੀ ਮਰਜ਼ੀ ਹੁੰਦੀ ਹੈ। ਸੋ ਦੋ ਸਪਰੇਹਾਂ ਕਰਨ ਦੇ ਬਾਵਜੂਦ ਇਹ ਕਣਕ ਜੋ ਤੁਹਾਨੂੰ ਜਿੱਦਾਂ ਤੁਹਾਨੂੰ ਇਹਦਾ ਰੰਗ ਢੰਗ ਦਿਖਾਈ ਦੇ ਰਿਹਾ ਵੀਡੀਓ ਦੇ ਵਿੱਚ, ਤੁਸੀਂ ਦੇਖ ਹੀ ਸਕਦੇ ਹੋ ਕਿ ਇਹਦਾ ਕੀ ਰਿਜ਼ਲਟ ਜਿਹੜਾ ਆਪਾਂ ਨੂੰ ਮਿਲਿਆ।
ਜਿਵੇਂ ਕਿਸਾਨ ਵੀਰੋ ਵੀਡੀਓ ਦੇ ਵਿੱਚ ਕਣਕ ਜਿਹੜੀ ਇੱਕ ਵਧੀਆ ਫੋਟ ਕਰੀ ਦਿਖਾਈ ਦੇ ਰਹੀ ਹੈ, ਸੋ ਉਸੇ ਤਰ੍ਹਾਂ ਹੀ ਇਸੇ ਕਣਕ ਦੇ ਵਿੱਚ ਵੀ ਪਹਿਲਾਂ ਜਿਹੜਾ ਸੁੰਡ ਦਾ ਜਿਹੜੀ ਪ੍ਰੋਬਲਮ ਆ ਚੁੱਕੀ ਸੀਗੀ। ਸੁੰਡ ਨੇ ਜਿਹੜੇ ਕੁਝ ਕਣਕ ਦੇ ਜਿਹੜੇ ਬੂਟੇ ਸੀ ਉਹ ਖਰਾਬ ਕਰ ਦਿੱਤੇ ਕਿ ਜਾਣੀ ਕਿ ਕਣਕ ਥੋੜ੍ਹੀ ਜਿਹੜੀ ਵਿਰਲੀ ਦਿਖਾਈ ਦੇਣ ਲੱਗ ਗਈ ਸੀ। ਸੋ ਇਸ ਕਣਕ ਦੇ ਉੱਪਰ ਆਪਾਂ ਨੇ ਜਿਹੜੀਆਂ ਉਹ ਵਾਲੀਆਂ ਸਪਰੇਹਾਂ ਕਰੀਆਂ ਨੇ ਜਿਸ ਬਾਰੇ ਆਪਾਂ ਗੱਲ ਕਰ ਰਹੇ ਹਾਂ, ਕਲੀ ਦੇ ਪਾਣੀ ਅਤੇ ਮੈਗਜ਼ੀਨ, ਜ਼ਿੰਕ, ਲੋਹਾ ਘਾਟ ਐਂਡ ਯੂਰੀਆ ਮਿਲਾ ਕੇ ਜਿਹੜੀਆਂ ਸਪਰੇਹਾਂ ਆਪਾਂ ਦੋ ਕਰੀਆਂ ਨੇ। ਸੋ ਉਸ ਦਾ ਰਿਜ਼ਲਟ ਕਿਸਾਨ ਵੀਰੋ ਤੁਸੀਂ ਦੇਖ ਸਕਦੇ ਹੋ ਕਿ ਕਣਕ ਨੇ ਇੱਕ ਚੰਗੀ ਫੋਟ ਕਰ ਲਈ ਹੈ, ਜਿਸ ਨੇ ਕਿ ਖਾਲੀ ਪਈ ਜ਼ਮੀਨ ਜਿਹੜੀ ਚੰਗੀ ਤਰ੍ਹਾਂ ਢੱਕ ਲਈ ਹੈ। ਅਤੇ ਜੇ ਆਪਾਂ ਗੱਲ ਕਰੀਏ ਕਿ ਇਹਦਾ ਰਿਜ਼ਲਟ ਜਿਹੜਾ ਆਪਾਂ ਨੂੰ ਬਹੁਤ ਵਧੀਆ ਜਿਹੜਾ ਸੋਹਣਾ ਦੇਖਣ ਨੂੰ ਮਿਲਿਆ। ਜਿਸ ਤਰ੍ਹਾਂ ਵੀਡੀਓ ਦੇ ਵਿੱਚ ਆਪਾਂ ਨੂੰ ਇਹ ਕਣਕ ਜਿਹੜੀ ਇਸ ਦਾ ਜਿਹੜਾ ਰੰਗ ਢੰਗ ਦਿਖਾਈ ਦੇ ਰਿਹਾ, ਤਾਂ ਹੁਣ ਆਪਾਂ ਦੇਖੀਏ ਇਸ ਨੂੰ ਬਿਲਕੁਲ ਵੀ ਇਸ ਦੇ ਉੱਪਰ ਕੋਈ ਜਿਹੜੀ ਸੁੰਡ ਦੀ ਮਾਰ ਦਾ ਕੋਈ ਅਸਰ ਨਹੀਂ ਦਿਖਾਈ ਦੇ ਰਿਹਾ। ਹਲਕੀ ਪਹਿਲਾਂ ਜਿਹੜੀ ਇਹ ਕਣਕ ਵੀ ਥੋੜ੍ਹੀ ਵਿਰਲੀ ਜਿਹੜੀ ਦਿਖਾਈ ਦੇ ਰਹੀ ਸੀ, ਡੱਬ ਇਹਦੇ ਵਿੱਚ ਪੈ ਚੁੱਕੇ ਸੀਗੇ। ਅਤੇ ਇੱਕ ਸਭ ਤੋਂ ਖਾਸ ਗੱਲ ਕਿਸਾਨ ਵੀਰੋ, ਕਿਉਂਕਿ ਇਸ ਕਣਕ ਨੂੰ ਜਿਹੜੇ ਹੁਣ ਤੱਕ ਜਿਹੜੇ ਦੋ ਪਾਣੀ ਆਪਾਂ ਲਗਾ ਦਿੱਤੇ ਨੇ ਕਿਸਾਨ ਵੀਰੋ, ਦੋ ਪਾਣੀ ਲਾਉਣ ਦੇ ਬਾਵਜੂਦ ਵੀ ਇਹ ਕਦੇ ਵੀ ਹਲੇ ਤੱਕ ਜਿਹੜੀ ਆਪਾਂ ਨੂੰ ਪੀਲੀ ਪਈ ਨਹੀਂ ਦਿਖਾਈ ਦੇਈ ਕਿਸਾਨ ਵੀਰੋ। ਸਿਰਫ ਉਹਨਾਂ ਹੀ ਸਪਰੇਹਾਂ ਦੇ ਨਾਲ, ਉਹੀ ਜਿਹੜੀਆਂ ਆਪਾਂ ਸਪਰੇਹਾਂ ਸਿਰਫ ਦੋ ਇਸ ਉੱਪਰ ਕਰੀਆਂ ਨੇ, ਹੋਰ ਕੋਈ ਵੀ ਇਹਦੇ ਵਿੱਚ ਨਾ ਹੀ ਕੋਈ ਗ੍ਰੈਨੂਅਲ ਚੀਜ਼ ਪਾਈ ਗਈ ਹੈ ਅਤੇ ਨਾ ਹੀ ਕੋਈ ਜਿਹੜੀ ਅਲੱਗ ਤੋਂ ਕੋਈ ਸਪਰੇਅ ਕਰੀ ਗਈ ਹੈ। ਸਿਰਫ ਉਹਨਾਂ ਦੇ ਨਾਲ ਹੀ ਕਿਸਾਨ ਵੀਰੋ ਜਿਹੜੀ ਇਸ ਕਣਕ ਦਾ ਜਿਹੜਾ ਜੋ ਫੁਟਾਰਾ ਦਿਖਾਈ ਦੇ ਰਿਹਾ ਉਹ ਹੋਇਆ, ਜਿਹੜਾ ਕਿ ਆਪਾਂ ਨੂੰ ਉਹਦਾ ਇੱਕ ਵਧੀਆ ਦੇਖਣ ਨੂੰ ਰਿਜ਼ਲਟ ਵੀ ਜਿਹੜਾ ਆਪਾਂ ਨੂੰ ਮਿਲਿਆ। ਅਤੇ ਨਾ ਹੀ ਇਹ ਕਣਕ ਜਿਹੜੀ ਅੱਜ ਤਾਈਂ ਕਦੇ ਪੀਲੀ ਦਿਖਾਈ ਦਿੱਤੀ ਹੈ। ਜਿਹੜੇ ਵੀ ਕਿਸਾਨ ਵੀਰ ਵੀਡੀਓ ਦੇਖ ਰਹੇ ਹਨ, ਜੇਕਰ ਉਹਨਾਂ 'ਚੋਂ ਵੀ ਕਿਸੇ ਨੇ ਤੁਸੀਂ ਜਿਹੜੀ ਇਹ ਸਪਰੇਅ ਦੀ ਜਿਹੜੀ ਵਰਤੋਂ ਕਰੀ ਆ ਅਤੇ ਤੁਹਾਡੀ ਕਣਕ ਦੇ ਵਿੱਚ ਜਿਹੜਾ ਤੁਹਾਨੂੰ ਉਹਦਾ ਕੀ ਰਿਜ਼ਲਟ ਮਿਲਿਆ, ਜਾਂ ਜੇਕਰ ਤੁਹਾਡੀ ਵੀ ਕਣਕ ਪਾਣੀ ਲਾਉਣ ਦੇ ਬਾਅਦ ਪੀਲੀ ਨਹੀਂ ਦਿਖਾਈ ਦਿੱਤੀ ਜਿਹੜੀ, ਤਾਂ ਤੁਸੀਂ ਵੀ ਜਿਹੜਾ ਆਪਣਾ ਰਿਜ਼ਲਟ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹਦਾ ਰਿਜ਼ਲਟ ਆ ਜਿਹੜਾ ਕਿਸ ਤਰ੍ਹਾਂ ਦਾ ਮਿਲਿਆ। ਪਰ ਹਾਂ, ਜਿਹੜੇ ਕਿਸਾਨ ਨੇ ਪਾਣੀ ਲਾਉਣ ਤੋਂ 3 ਦਿਨ ਪਹਿਲਾਂ ਜਿਹੜੀ ਇਹ ਸਪਰੇਅ ਦੀ ਵਰਤੋਂ ਕਰੀ ਹੋਣੀ ਆ, ਤਾਂ ਉਮੀਦ ਕਰਦੇ ਹਾਂ ਕਿ ਉਹਦੀ ਕਣਕ ਤਾਂ ਬਿਲਕੁਲ ਵੀ ਪਾਣੀ ਲਾਉਣ ਦੇ ਬਾਅਦ ਜਿਹੜੀ ਪੀਲੀ ਨਹੀਂ ਦਿਖਾਈ ਦਿੱਤੀ ਹੋਣੀ। ਅਗਰ ਜੇ ਕਿਸੇ ਨਾਲ ਇਸ ਤਰ੍ਹਾਂ ਹੋਇਆ ਵੀ ਹੈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿਸਾਨ ਵੀਰੋ।
ਜਿਵੇਂ ਕਿ ਕੁਝ ਕਣਕਾਂ ਦੀ ਜਿਹੜੀ ਇਸ ਵਾਰ ਪਸੇਤੀ ਬਿਜਾਈ ਹੋਈ ਹੈ, ਜਾਣੀ ਕਿ ਸੁੰਡ ਪੈਣ ਦੇ ਕਾਰਨ ਵੀ ਕਈ ਕਿਸਾਨ ਵੀਰਾਂ ਨੂੰ ਜਿਹੜੀਆਂ ਕਣਕਾਂ ਦੀ ਬਿਜਾਈ ਦੁਬਾਰੇ ਤੋਂ ਹੀ ਜਿਹੜੀ ਕਰਨੀ ਪਈ ਹੈ। ਜੋ ਪਸੇਤੀਆਂ ਕਣਕਾਂ ਵਾਲੇ ਵੀਰ ਨੇ, ਉਹ ਜਿਹੜਾ ਇਸ ਸਪਰੇਅ ਦਾ ਜਿਹੜਾ ਫਾਇਦਾ ਉਠਾ ਸਕਦੇ ਨੇ। ਪਾਣੀ ਲਾਉਣ ਤੋਂ 3 ਦਿਨ ਪਹਿਲਾਂ ਜਿਹੜੀ ਕਿਸਾਨ ਵੀਰੋ ਇਹ ਆਪਾਂ ਸਪਰੇਅ ਕਰਾਂਗੇ ਜੇਕਰ, ਤਾਂ ਇਹਦਾ ਆਪਾਂ ਨੂੰ ਜਿਹੜਾ ਇੱਕ ਬਹੁਤ ਵਧੀਆ ਜਿਹੜਾ ਗੁੱਡ ਰਿਜ਼ਲਟ ਆ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲੇਗਾ ਅਤੇ ਪਾਣੀ ਲਾਉਣ ਦੇ ਬਾਅਦ ਦੇ ਵਿੱਚ ਤੁਹਾਡੀ ਕਣਕ ਤੁਹਾਨੂੰ ਪੀਲੀ ਨਹੀਂ ਦਿਖਾਈ ਦੇਵੇਗੀ। ਅਤੇ ਜਿਹੜੀ ਦੂਸਰੀ ਸਪਰੇਅ ਆਪਾਂ ਕਰਨੀ ਆ, ਅਤੇ ਜੇਕਰ ਆਪਣੀ ਕਣਕ ਜ਼ਿਆਦਾ ਨਰਮ ਆ ਕਿਸਾਨ ਵੀਰੋ, ਤਾਂ ਪਾਣੀ ਲਾਉਣ ਦੇ ਬਾਅਦ ਦੇ ਵਿੱਚ ਜਦੋਂ ਆਪਣਾ ਜਿਹੜਾ ਪੈਰ ਝੁਲਾ ਜ਼ਮੀਨ ਹੋ ਜਾਵੇ, ਜਾਣੀ ਕਿ ਆਪਾਂ ਤੁਰਨ ਦੇ ਯੋਗ ਜਿਹੜੀ ਜ਼ਮੀਨ ਹੋ ਜਾਵੇ, ਤਾਂ ਉਸ ਦੇ ਬਾਅਦ ਆਪਾਂ ਦੂਸਰੀ ਸਪਰੇਅ ਇਸ ਦੇ ਵਿੱਚ ਕਰ ਸਕਦੇ ਹਾਂ। ਅਤੇ ਜਿਹੜੀ ਤੀਸਰੀ ਸਪਰੇਅ ਹੈ, ਤੀਸਰੀ ਸਪਰੇਅ ਜਦੋਂ ਕਿਸਾਨ ਵੀਰੋ ਤੁਸੀਂ ਜਿਹੜਾ ਦੂਸਰਾ ਪਾਣੀ ਆਪਾਂ ਕਣਕ ਨੂੰ ਦੇਣਾ, ਉਸ ਤੋਂ ਜਿਹੜੀ 3 ਜਾਂ 4 ਦਿਨ ਪਹਿਲਾਂ ਤੁਸੀਂ ਇਹ ਸਪਰੇਅ ਜਿਹੜੀ ਕਰ ਦੇਣੀ ਆ, ਤਾਂ ਕਿ ਜਿਹੜੇ ਕਣਕ ਦੇ ਪੌਦੇ ਨੇ ਉਹ ਚੰਗੀ ਤਰ੍ਹਾਂ ਜਿਹੜਾ ਇਸ ਸਪਰੇਅ ਨੂੰ ਜਿਹੜਾ ਅਬਜ਼ਰਵ ਕਰ ਲੈਣ। ਪਾਣੀ ਲਾਉਣ ਦੇ ਬਾਅਦ ਦੇ ਵਿੱਚ ਜਿਹੜਾ ਤੁਹਾਡੀ ਕਣਕ ਬਿਲਕੁਲ ਵੀ ਪੀਲੀ ਨਾ ਹੋਵੇ ਅਤੇ ਉਹਦਾ ਚੰਗਾ ਰਿਜ਼ਲਟ ਮਿਲੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਕਣਕ ਜਿਹੜੀ ਸਾਡੀ ਇੱਕ ਚੰਗੀ ਫੋਟ ਕਰੇ, ਤਾਂ ਕਿਸਾਨ ਵੀਰੋ ਤੁਸੀਂ ਸਿਰਫ ਇੱਕ ਗੱਲ ਦਾ ਜਿਹੜਾ ਧਿਆਨ ਰੱਖਣਾ ਕਿ ਤੁਹਾਡੀ ਕਣਕ ਦੀ ਜਿਹੜੀ ਰੰਗਤ ਉਹ ਚੰਗੀ ਹੋਣੀ ਚਾਹੀਦੀ ਆ, ਜਾਣੀ ਕਿ ਤੁਹਾਡੀ ਕਣਕ ਨੂੰ ਜਿਹੜੀ ਤੁਸੀਂ ਸਿਰਫ ਇੰਨੀ ਕੁ ਨਿਗਾਹ ਰੱਖੋ ਕਿ ਤੁਸੀਂ ਉਹਨੂੰ ਪੀਲੀ ਨਾ ਪੈਣ ਦਿਓ। ਜੇਕਰ ਤੁਹਾਨੂੰ ਲੱਗ ਰਿਹਾ ਕਿਸੇ ਮੌਕੇ ਕਣਕ ਜਿਹੜੀ ਪੀਲੀ ਦਿਖਾਈ ਦੇ ਰਹੀ ਆ, ਤਾਂ ਤੁਸੀਂ ਉਹਦਾ ਜਿਹੜਾ ਸਪਰੇਹਾਂ ਦਾ ਧਿਆਨ ਰੱਖੋ। ਜਦੋਂ ਕਣਕ ਪੀਲੀ ਦਿਖਾਈ ਦਿੰਦੀ ਹੈ, ਜ਼ਿਆਦਾਤਰ ਕਣਕ ਨੂੰ ਜਿਹੜਾ ਲੋਹਾ, ਮੈਗਨੀਜ਼ ਅਤੇ ਜ਼ਿੰਕ ਵਗੈਰਾ ਤੱਤਾਂ ਦੀਆਂ ਘਾਟ ਆਉਂਦੀ ਹੁੰਦੀ ਹੈ, ਜਿਸ ਦੇ ਕਾਰਨ ਉਹ ਜਿਹੜੀ ਪੀਲਕ ਦਿਖਾਈ ਦਿੰਦੀ ਹੈ। ਸੋ ਕਿਸਾਨ ਵੀਰੋ, ਜੇਕਰ ਤੁਹਾਡੀ ਕਣਕ ਜਿਹੜੀ ਹਰੀ ਦਿਖਾਈ ਦੇਗੀ, ਤਾਂ ਉਸਨੇ ਜਿਹੜੀ ਆਪਣੇ ਆਪ ਹੀ ਫੋਟ ਕਰਨੀ ਆ। ਜਦੋਂ ਬੂਟਾ ਹਰਾ ਭਰਾ ਤੁਹਾਨੂੰ ਦਿਖਾਈ ਦੇਗਾ, ਉਹ ਹਮੇਸ਼ਾ ਫੋਟ ਕਰੇਗਾ। ਜੇਕਰ ਤੁਹਾਨੂੰ ਬੂਟਾ ਜਿਹੜਾ ਥੋੜ੍ਹਾ ਪੀਲਕ ਦੇ ਵਿੱਚ ਦਿਖਾਈ ਦੇਗਾ, ਰੁਕਿਆ ਹੋਇਆ ਦਿਖਾਈ ਦੇਗਾ, ਸੋ ਉੱਥੇ ਜਿਹੜੀ ਬੂਟੇ ਦੀ ਜਿਹੜੀ ਗਰੋਥ ਰੁਕ ਜਾਂਦੀ ਹੈ। ਕੁਝ ਕਿਸਾਨ ਵੀਰ ਜਿਹੜੇ ਬਿਨਾਂ ਮੈਗਜ਼ੀਨ ਦੇ ਸਪਰੇਅ ਕਰੇ ਹੀ ਜਿਹੜਾ ਪਹਿਲਾ ਪਾਣੀ ਲਗਾ ਦਿੰਦੇ ਨੇ। ਸੋ ਕਿਸਾਨ ਵੀਰੋ, ਜੇਕਰ ਤੁਸੀਂ ਵੀ ਪਹਿਲਾ ਪਾਣੀ ਲਗਾ ਦਿੱਤਾ ਏ, ਤੁਹਾਨੂੰ ਜਿਹੜੀ ਕਣਕ ਆ ਥੋੜ੍ਹੀ ਜਿਹੜੀ ਪੀਲਕ ਦੇ ਵਿੱਚ ਦਿਖਾਈ ਦੇ ਰਹੀ ਹੈ, ਤਾਂ ਤੁਸੀਂ ਜਿਹੜੀ ਮਗਰ ਦੀ ਮਗਰ ਪਾਣੀ ਲਾਉਣ ਦੇ ਬਾਅਦ ਇੱਕ ਸਪਰੇਅ ਜਿਹੜੀ ਮੈਗਜ਼ੀਨ ਦੀ ਜ਼ਰੂਰ ਕਰਨੀ ਆ ਕਿਸਾਨ ਵੀਰੋ, ਕਿਉਂਕਿ ਜੇਕਰ ਤੁਹਾਡੀ ਕਣਕ ਦੀ ਪਾਣੀ ਲਾਉਣ ਦੇ ਬਾਅਦ ਰੰਗਤ ਥੋੜ੍ਹੀ ਪੀਲੀ ਪੈ ਜਾਵੇਗੀ, ਤਾਂ ਜਿਹੜੀ ਉਹਦੀ ਗਰੋਥ ਆ ਉਹਦੀ ਰੁਕ ਜਾਣੀ ਹੈ, ਉਹ ਬੂਟੇ ਨੇ ਜਿਹੜਾ ਰੁਕ ਕੇ ਫਟਾਰਾ ਕਰਨਾ।
ਜੇਕਰ ਤੁਹਾਨੂੰ ਕਿਤੇ ਇਹੋ ਜਿਹੀ ਜਿਹੜੀ ਕੰਡੀਸ਼ਨ ਫਸਲ ਦੀ ਲੱਗ ਰਹੀ ਆ, ਤਾਂ ਤੁਸੀਂ ਜਿਹੜੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਕਲੀ ਦੇ ਪਾਣੀ, ਜ਼ਿੰਕ ਜਿਹੜੀ ਲੋਹੇ ਵਾਲੀ ਸਪਰੇਅ ਦੀ ਗੱਲਬਾਤ ਕਰੀ ਸੀ, ਤਾਂ ਤੁਸੀਂ ਉਹ ਸਪਰੇਅ ਜਿਹੜੀ ਕਣਕ ਦੇ ਉੱਪਰ ਜ਼ਰੂਰ ਕਰਨੀ ਹੈ ਜਦੋਂ ਤੁਹਾਡੀ ਜ਼ਮੀਨ ਦੇ ਵਿੱਚ ਪੈਰ ਝੁਲਾਅ ਹੋ ਜਾਵੇ। ਅਤੇ ਦੂਸਰਾ ਪਾਣੀ ਲਾਉਣ ਤੋਂ ਪਹਿਲਾਂ ਵੀ ਇੱਕ ਜਿਹੜੀ 3 ਦਿਨ ਉਹੀ ਸੇਮ ਸਪਰੇਅ ਦੀ ਤੁਸੀਂ ਵਰਤੋਂ ਕਰਨੀ ਆ। ਤੁਹਾਡੀ ਕਣਕ ਜਿਹੜੀ ਪੀਲੀ ਆ ਉਹ ਬਿਲਕੁਲ ਹਰੀ ਭਰੀ ਹੋ ਜਾਏਗੀ ਅਤੇ ਜਿਹੜੀ ਫੋਟ ਦੇ ਵੱਲ ਵਧੇਗੀ। ਕੁਝ ਕਿਸਾਨ ਵੀਰ ਅਜਿਹਾ ਫਸਲ ਦੇ ਵਿੱਚ ਹੋਣ ਦੇ ਬਾਅਦ ਫੰਗੀਸਾਈਡ ਜਿਹੜੀਆਂ ਗ੍ਰੈਨੂਅਲ ਚੀਜ਼ਾਂ, ਗ੍ਰੈਨੂਅਲ ਦਵਾਈਆਂ ਜਾਂ ਸਪਰੇਅ ਦਾ ਵਰਤੋਂ ਕਰਦੇ ਨੇ, ਉਹ ਬਿਲਕੁਲ ਹੀ ਇਸ ਦੇ ਜਿਹੜਾ ਉਲਟਾ ਕਿਸਾਨ ਵੀਰੋ, ਉਹਨੇ ਤੁਹਾਡੀ ਕਣਕ ਨੂੰ ਜਿਹੜਾ ਹਰੀ ਭਰੀ ਨਹੀਂ ਕਰਨਾ, ਜੇਕਰ ਤੁਹਾਡੀ ਕਣਕ ਪਾਣੀ ਦੇ ਨਾਲ ਜਿਹੜੀ ਪੀਲੀ ਪੈ ਚੁੱਕੀ ਹੈ। ਕਿਉਂਕਿ ਜੇ ਤੁਸੀਂ ਅਜਿਹਾ ਕਰ ਰਹੇ ਹੋ ਤਾਂ ਤੁਸੀਂ ਜਿਹੜੇ ਆਪਣੇ ਪੈਸੇ ਆ ਬਿਲਕੁਲ ਬਰਬਾਦ ਕਰ ਰਹੇ ਹੋ ਕਿਸਾਨ ਵੀਰੋ। ਸੋ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹੜਾ ਗੁਰੇਜ਼ ਕਰੋ। ਇਹ ਵੀਡੀਓ ਉਹਨਾਂ ਕਿਸਾਨ ਵੀਰਾਂ ਦੇ ਲਈ ਲਾਹੇਵੰਦ ਸਿੱਧ ਹੋ ਸਕਦੀ ਹੈ ਜਿਹੜੇ ਮੇਰੇ ਕਿਸਾਨ ਭਰਾਵਾਂ ਦੀਆਂ ਫਸਲਾਂ ਸੁੰਡ ਦੇ ਕਾਰਨ ਬਰਬਾਦ ਹੋ ਚੁੱਕੀਆਂ ਸੀ ਜਾਂ ਉਹਨਾਂ ਨੇ ਜਿਹੜੀ ਕਣਕਾਂ ਦੀ ਫਸਲ ਜਿਹੜੀ ਦੁਬਾਰੇ ਬਿਜਾਈ ਕਰੀ ਸੀ। ਪਛੇਤੀਆਂ ਕਣਕਾਂ ਦੇ ਵਿੱਚ ਜੇਕਰ ਕਿਸੇ ਦੀ ਕਣਕ ਦੀ ਗਰੋਥ ਰੁਕ ਰਹੀ ਹੈ ਤਾਂ ਤੁਸੀਂ ਇਹ ਵੀਡੀਓ ਜਿਹੜੀ ਉਹਨਾਂ ਕਿਸਾਨ ਵੀਰਾਂ ਨਾਲ ਸਾਂਝੀ ਕਰ ਸਕਦੇ ਹੋ ਤਾਂ ਕਿ ਕਿਸੇ ਦਾ ਜਿਹੜਾ ਭਲਾ ਹੋ ਸਕੇ। ਸੋ ਇਹ ਸੀ ਇੱਕ ਜਾਣਕਾਰੀ ਕਿਸਾਨ ਵੀਰੋ ਜੋ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।